ਹਾਂਜੀ ਸਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਅਮਰੀਕ ਜੀ, ਜਿਹੜਾ ਇਹ ਟੂਰਨਾਮੈਂਟ ਹੋ ਰਿਹਾ ਜੀ ਅਨਾਜ ਮੰਡੀ ਸੁਨਾਮ ਵਿਖੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਸਾਡੇ ਕਾਲੇ ਭਾਈ ਦੇ ਬਦੌਲਤ ਦੇ ਨਾਲ ਵਧੀਆ ਟੂਰਨਾਮੈਂਟ ਹੋ ਰਿਹਾ ਜੀ। ਇਹਨਾਂ ਦੇ ਸਹਿਯੋਗ ਨਾਲ ਤੇ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਵਧੀਆ ਟੂਰਨਾਮੈਂਟ ਹੋ ਰਿਹਾ ਜੀ। ਮੈਂ ਕਾਲੇ ਬਾਈ ਦਾ ਤਹਿ ਦਿਲੋਂ ਸ਼ੁਕਰ ਅਦਾ ਕਰਦਾ ਵੀ ਵਧੀਆ ਟੂਰਨਾਮੈਂਟ ਕਰਾ ਰਹੇ ਨੇ ਜੀ ਸਾਡੇ ਕਾਲਾ ਜੀ।
ਮੇਰਾ ਨਾਮ ਜੀ ਮੰਗਲ ਸਿੰਘ ਕਾਲਾ।
ਹਾਂਜੀ ਮੰਗਲ ਜੀ, ਜਿਹੜਾ ਇਹ ਟੂਰਨਾਮੈਂਟ ਹੋ ਰਿਹਾ ਜੀ ਅਨਾਜ ਮੰਡੀ ਦੇ ਸੁਨਾਮ ਵਿਖੇ, ਇਹ ਕਿਹਨਾਂ ਵੱਲੋਂ ਆ ਤੇ ਕਿੰਨਵਾਂ ਟੂਰਨਾਮੈਂਟ ਮਨਾਇਆ ਜਾ ਰਿਹਾ ਤੇ ਕਿਹੜੀਆਂ ਕਿਹੜੀਆਂ ਖੇਡਾਂ ਕਰਵਾ ਰਹੇ ਹੋ ਜੀ?
ਇਹ ਟੂਰਨਾਮੈਂਟ ਜੀ ਆਪਣੇ SUS club Rajput club ਵੱਲੋਂ ਕਰਵਾਇਆ ਜਾ ਰਿਹਾ ਹੈ, ਜੋ ਜਿਹੜੇ ਸਾਡੇ ਸੁਨਾਮ ਸ਼ਹਿਰ ਦੇ ਪਤਵੰਤੇ ਸੱਜਣ, ਸਾਡੇ ਮੰਤਰੀ ਸਾਹਿਬ, ਸਾਡੇ ਚੇਅਰਮੈਨ ਸਾਹਿਬ ਤੇ ਸਾਡੀ ਜਿੰਨੀ ਆਮ ਆਦਮੀ ਪਾਰਟੀ ਲੀਡਰਸ਼ਿਪ, ਉਹਨਾਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਤੇ ਮੈਂ ਮੰਤਰੀ ਸਾਹਿਬ ਦੇ ਚੇਅਰਮੈਨ ਦਾ ਬਹੁਤ ਧੰਨਵਾਦ ਕਰਦਾ ਜੋ ਸਾਨੂੰ ਇਹ ਬਹੁਤ ਸਹਿਯੋਗ ਦਿੱਤਾ, ਸਾਨੂੰ ਇਹ ਟੂਰਨਾਮੈਂਟ ਕਰਵਾਉਣ ਦਾ ਮੌਕਾ ਦਿੱਤਾ। ਤੇ ਇਹ ਪਹਿਲਾ ਰਾਜਪੂਤ ਕਲੱਬ ਹਾਂਜੀ, ਪਹਿਲਾ ਰਾਜਪੂਤ ਕਲੱਬ।
ਪਹਿਲਾ ਟੂਰਨਾਮੈਂਟ ਹੈ ਜੀ? ਇਹ ਕਿਹੜੀਆਂ ਕਿਹੜੀਆਂ ਖੇਡਾਂ ਦਾ ਸਹਿਯੋਗ ਦੇ ਰਹੇ ਨੇ ਬੱਚਿਆਂ ਨੂੰ ਇਹ ਜੀ?
ਇਹ ਜੀ ਕਾਸਕੋ ਬਾਲ ਦੇ ਨਾਲ ਪਹਿਲਾ ਟੂਰਨਾਮੈਂਟ ਹੈ ਇਹ। ਤੇ ਅਸੀਂ ਜਿੰਨੇ ਸ਼ਹਿਰ ਦੇ ਆ ਟੀਮਾਂ ਨੇ, 24 ਟੀਮਾਂ ਨੇ ਤੇ ਵੱਖ-ਵੱਖ ਜ਼ਿਲ੍ਹੇ ਤੋਂ ਆਈਆਂ ਟੀਮਾਂ ਨੇ।
ਕਿਹੜੇ ਕਿਹੜੇ ਜ਼ਿਲ੍ਹੇ ਤੋਂ ਆਈਆਂ ਨੇ ਜੀ?
ਇਹ ਪਟਿਆਲਾ ਹੋ ਗਿਆ ਜੀ।
ਹਾਂਜੀ।
ਤੇ ਧੂਰੀ, ਆਪਣੇ ਇੱਕ ਹਰਿਆਣੇ ਦੇ, ਦੋ ਹਰਿਆਣੇ ਦੀਆਂ ਟੀਮਾਂ ਨੇ, ਰਤੀਏ ਦੀ ਤੇ ਕੁਲਾਂ ਦੀ, ਤੇ ਬਾਕੀ ਆਪਣੇ ਜਿਹੜੇ ਲਵੇ ਲਵੇ ਜ਼ਿਲ੍ਹੇ ਦੇ ਨੇ, ਜਿਵੇਂ ਲਾ ਲਓ ਆਪਣਾ ਭਿੱਖੀ ਹੋ ਗਿਆ, ਸਮਾਣਾ ਹੋ ਗਿਆ ਤੇ ਪਟਿਆਲਾ ਹੋ ਗਿਆ, ਤੇ ਮਲੇਰਕੋਟਲਾ ਹੋ ਗਿਆ, ਧੂਰੀ ਹੋ ਗਿਆ ਜੀ।
ਮਲੇਰਕੋਟਲਾ।
ਇਹ ਇੱਥੋਂ ਦੀਆਂ ਟੀਮਾਂ ਪੁੱਜੀਆਂ ਨੇ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਤੇ ਸਾਡੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਡੇ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਾਡੇ ਚੇਅਰਮੈਨ ਤੇ ਸਾਡੇ ਨਗਰ ਕੌਂਸਲ ਦੇ ਬੜੇ ਹੀ ਮਿਹਨਤੀ ਤੇ ਸਤਿਕਾਰਯੋਗ ਨਿਸ਼ਾਨ ਸਿੰਘ ਟੋਨੀ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਾਥ ਤੇ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ।
ਉਧਰ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਵੱਡਾ ਧੰਨਵਾਦ ਕਰਦੇ ਹਾਂ JK news ਵਾਲਿਆਂ ਦਾ, ਜਿਹੜੇ ਸੱਤ ਸਮੁੰਦਰੋਂ ਪਾਰ ਆਪਣੇ ਚੈਨਲ ਦੇ ਜ਼ਰੀਏ ਹਰ ਇੱਕ ਸੁਨਾਮ ਸ਼ਹਿਰ ਦੀ ਕਹਿੰਦੇ ਖਬਰ ਪਹੁੰਚਾਉਂਦੇ ਆ ਤੇ ਮੀਡੀਆ ਦੇ ਉੱਪਰ ਵਾਇਰਲ ਕਰਦੇ ਆ।
ਅੱਜ ਕਹਿੰਦੇ ਸੁਨਾਮ ਦੀ ਧਰਤੀ ਮੇਰੇ ਮਿੱਤਰੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਵੀ SUS ਰਾਜਪੂਤ ਸਪੋਰਟਸ ਵੱਲੋਂ ਵੀ ਪਹਿਲਾ ਖੇਡ ਮੇਲਾ ਕਰਵਾਇਆ ਗਿਆ। ਸੁਨਾਮ ਦੀ ਅਨਾਜ ਮੰਡੀ ਦੇ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ, ਐਨ ਕਹਿੰਦੇ ਮੁੰਡਿਆਂ ਦੇ ਜ਼ੋਰਾਂ ਦੇ ਉੱਪਰ ਵੀ ਵੱਡਾ ਖੇਡ ਮੇਲਾ ਕਰਵਾ ਦਿੱਤਾ। ਸਾਡਾ ਵੀਰ ਪਹੁੰਚਿਆ ਹੋਇਆ ਕਹਿੰਦੇ JK channel news ਵਾਲੇ, ਜਿਹੜੇ ਆਪਣੀ ਹਰ ਇੱਕ ਖਬਰ ਦੁਨੀਆ ਭਰ ਦੇ ਵਿੱਚ ਪਹੁੰਚਾਉਂਦੇ ਆ ਤੇ ਸੁਨਾਮ ਸ਼ਹਿਰ ਦਾ ਨਾਮ ਕਹਿੰਦੇ ਵੱਡਾ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਕਰਦੇ ਆ, ਵੀ ਅਸੀਂ ਵੱਡਾ ਧੰਨਵਾਦ ਕਰਦੇ ਹਾਂ।
ਲਓ ਜੀ, ਡਿਸੀਜਨ ਕਰਦੇ ਆ JK news ਵਾਲਿਆਂ ਦਾ, ਜੋ ਸਾਫ਼ ਸੁਥਰੀਆਂ ਤੇ ਸੱਚੀਆਂ ਨਿਊਜ਼ਾਂ ਐਨ ਕਹਿੰਦੇ ਮੀਡੀਆ ਦੇ ਉੱਪਰ ਵਾਇਰਲ ਕਰਦੇ ਆ। ਇਧਰੋਂ ਧੰਨਵਾਦ ਕਰਦੇ ਆ ਸੁਨਾਮ ਦੀ ਸਾਰੀ ਕਮੇਟੀ ਦਾ ਤੇ ਨਾਲ ਲਵਲੀ ਵਰਗੇ, ਸੰਜੂ ਵਰਗੇ ਸਾਡੇ ਭਰਾ ਤੇ ਨਾਲ ਰਿੰਕੂ ਵਰਗੇ, ਬੱਬੂ ਵਰਗੇ, ਹਰਮਨ ਵਰਗੇ ਤੇ ਰਾਜਵਿੰਦਰ ਵਰਗੇ। SBS ਨਗਰ ਰਾਜਪੂਤ ਕਾਸਕੋ ਕ੍ਰਿਕਟ ਦਾ ਕਹਿੰਦੇ ਪਹਿਲਾ ਮੇਲਾ ਖੇਡਿਆ ਜਾ ਰਿਹਾ ਹੈ ਅੱਜ। ਕਹਿੰਦੇ ਅਨਾਜ ਮੰਡੀ, ਸੁਨਾਮ ਦੀ ਅਨਾਜ ਮੰਡੀ ਦੇ ਵਿੱਚ ਕਹਿੰਦੇ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਵੱਡਾ ਧੰਨਵਾਦ ਕਰਦੇ ਆਂ। ਬਾਕੀ ਸਰਦਾਰ ਕਾਲਾ ਸਿੰਘ ਜੀ ਦਾ ਵੱਡਾ ਧੰਨਵਾਦ ਕਰਦੇ ਆਂ, ਜਿਨ੍ਹਾਂ ਨੇ ਵੱਡੀਆਂ ਰੌਣਕਾਂ ਇਸੇ ਨਗਰ ਦੇ ਵਿੱਚ ਲਵਾਈਆਂ ਨੇ, ਇਸੇ ਸ਼ਹਿਰ ਦੇ ਵਿੱਚ ਲਵਾਈਆਂ ਨੇ।
ਇਹ ਸਰ ਜੀ, ਕਿੰਨਵਾਂ ਟੂਰਨਾਮੈਂਟ ਹੋ ਰਿਹਾ ਜੀ?
ਇਹ ਪਹਿਲਾ ਟੂਰਨਾਮੈਂਟ ਹੋ ਰਿਹਾ ਜੀ।
ਤੇ ਕਿਹਨਾਂ ਵੱਲੋਂ ਹੋ ਰਿਹਾ ਜੀ?
ਸੰਜੂ ਭਾਈ ਹੋਣੀ, SUS ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਰਾਜਪੂਤ ਕਾਸਕੋ ਕ੍ਰਿਕਟ ਦਾ ਪਹਿਲਾ ਟੂਰਨਾਮੈਂਟ ਹੈ। ਅਨਾਜ ਮੰਡੀ ਕਹਿੰਦੇ ਸੁਨਾਮ ਸ਼ਹਿਰ ਦੀ ਹੈ।
ਤੇ ਕੀ ਕੀ ਖੇਡਾਂ ਕਰਵਾ ਰਹੇ ਹੋ ਜੀ ਆਪਣੇ ਟੂਰਨਾਮੈਂਟ ਦੇ ਵਿੱਚ?
ਕ੍ਰਿਕਟ ਦਾ ਟੂਰਨਾਮੈਂਟ ਹੈ ਜੀ, ਟੌਪ ਦਾ ਕ੍ਰਿਕਟ ਦਾ ਟੂਰਨਾਮੈਂਟ ਹੈ ਤੇ ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਹਰ ਇੱਕ ਜ਼ਿਲ੍ਹੇ ਦੇ ਵਿੱਚ ਰਾਜਪੂਤਾਂ ਦੇ ਕਾਕੇ ਖੇਡਦੇ ਆ ਤੇ ਪਟਾਕੇ ਪੈਂਦੇ ਆ। ਲੈ ਵੀ ਜਿੱਤ ਵਾਲੀ ਆ ਸੇੜ ਤੇ ਕਹਾਣੀ ਕਰ।
ਵਾਕਈ ਉਹ।